ਸਾਰਿਆਂ ਨਾਲੋਂ ਪਹਿਲੇ ਸਾਨੂੰ ਫੈਸਲਾ ਕਰਨਾ ਪਏਗਾ, ਠੀਕ ਹੈ ਕਿ ਵੋਟ ਤੇ Jalandhar ਵੈਸਟ ਦੀ ਪੈ ਰਹੀ, ਬਟ ਇਸ ਟਾਈਮ ਸਮੁੱਚੇ ਸ਼ਹਿਰ ਨੂੰ ਇੱਕ ਬਹੁਤ ਵੱਡਾ ਚੈਲੰਜ ਇਹ ਹੈ ਕਿ ਜਿਸ ਪਾਰਟੀ ਨੇ ਇੱਕ ਐਮਐਲਏ ਨੂੰ 2.5 ਸਾਲ ਪਹਿਲੇ 5 ਸਾਲ ਵਾਸਤੇ ਇਲੈਕਟ ਕਰਵਾਇਆ ਹੋਵੇ, ਤੁਹਾਡਾ ਵਿਸ਼ਵਾਸ ਜਿੱਤਿਆ ਹੋਏ, ਉਹ ਆਦਮੀ 2.5 ਸਾਲਾਂ ਦੇ ਵਿੱਚ ਪਾਰਟੀ ਛੱਡ ਕੇ ਚੌਥੀ ਇਲੈਕਸ਼ਨ ਵਾਸਤੇ ਮਜਬੂਰ ਕਰਦੇ। ਸਾਰਿਆਂ ਨਾਲੋਂ ਪਹਿਲੇ ਤੇ ਤਕਰੀਬਨ 1 ਮਹੀਨਾ ਵਰਕਿੰਗ ਟਾਈਮ ਗਵਰਨਮੈਂਟ ਦਾ। ਇਹ ਗੱਲ ਦੂਸਰੀ ਹੈ ਕਿ ਸਰਕਾਰ 2.5 ਸਾਲਾਂ ਦੀ ਕੰਮ ਹੀ ਨਹੀਂ ਕਰ ਰਹੀ, ਨਹੀਂ ਤੇ ਚੱਲਦੀ ਹੋਈ ਟੌਪ ਰਫਤਾਰ ਦੇ ਵਿੱਚ ਗਵਰਨਮੈਂਟ ਨੂੰ 1 ਮਹੀਨਾ ਸਵਾ ਮਹੀਨਾ ਬ੍ਰੇਕਸ ਲਾ ਦੇਣੀਆਂ, ਇਸ ਤੋਂ ਵੱਡੀ ਘਾਤਕ ਕੋਈ ਹੋਰ ਐਕਟ ਨਹੀਂ ਹੋ ਸਕਦਾ। ਸਵਾ ਮਹੀਨਾ ਲਗਾਤਾਰ ਹਰ ਕੰਮ ਠੱਪ ਏ। ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਕਿ ਆਪ ਜਮਾਤ ਜਿਹੜੀ ਕਹਿੰਦੀ ਸੀ ਸਾਫ ਸੁਥਰੀ ਇੱਥੇ ਇੱਕ ਰਾਜਨੀਤੀ ਲੈ ਕੇ ਆਣੀ, ਉਹਨਾਂ ਨੇ ਪਹਿਲੇ ਅੱਜ ਤੋਂ 2.5 ਸਾਲ ਪਹਿਲੇ ਜਦੋਂ ਇੱਥੋਂ ਇੱਕ ਕੈਂਡੀਡੇਟ ਨੂੰ ਆਪਣਾ ਐਮਐਲਏ ਦੀ ਟਿਕਟ ਦਿੱਤੀ, ਤੇ ਅਸੀਂ ਵੀ ਜਦੋਂ ਟਿਕਟਾਂ ਦਿੰਦੇ ਅਸੀਂ ਸਾਰਾ ਉਹਦਾ ਬੈਕਗ੍ਰਾਉਂਡ ਚੈੱਕ ਕਰਦੇ। ਬੈਕਗ੍ਰਾਉਂਡ ਚੈੱਕ ਦੇ ਵਿੱਚ ਕੋਈ ਓਹਲਾ ਨਹੀਂ ਸੀ ਕਿ ਸੀਤਲ ਅੰਗੁਰਾਲ ਦੀ ਬੈਕਗ੍ਰਾਉਂਡ ਕੀ ਹੈ। ਉਹਦਾ ਮਤਲਬ ਹੈ ਕਿ ਇਹਨਾਂ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਕਿਸਮ ਦੇ ਆਦਮੀ ਨੂੰ, ਜਿਹੜਾ ਇੱਕ ਨੋਨ ਹਿਸਟਰੀ ਸ਼ੀਟਰ ਸੀ, ਉਹਨੂੰ ਟਿਕਟ ਦਿੱਤੀ। ਪਹਿਲੇ ਹੱਥੋਂ ਹੀ ਪਹਿਲਾ ਕੰਮ ਹੀ ਆਪ ਦਾ ਧੋਖੇ ਨਾਲ ਧੜੇ ਨਾਲ ਸ਼ੁਰੂ ਕੀਤਾ ਦੁਆਬੇ ਦੇ ਵਿੱਚ। ਤੇ ਜਿਹੜਾ ਉਹਨਾਂ ਨੇ ਗੁੱਲ ਖਿਲਾਣਾ ਸੀ ਉਹ ਤੁਹਾਡੇ ਸਾਹਮਣੇ ਹੈ। ਇਹਨਾਂ ਦੇ ਨੁਮਾਇੰਦੇ ਜਿਹੜੇ ਸ਼ਹਿਰ ਦੇ ਨੇ, 2.5 ਸਾਲਾਂ ਦੇ ਵਿੱਚ ਜੋ ਜੋ ਉਹਨਾਂ ਨੇ ਕੰਮ ਕੀਤੇ ਨੇ, ਸਾਡੇ ਜੇ ਅਸੀਂ ਇਲਜ਼ਾਮ ਲਗਾਉਂਦੇ ਤੇ ਕਹਿੰਦੇ ਸਿਆਸੀ ਵਿਰੋਧੀ ਇਲਜ਼ਾਮ ਲਗਾ ਰਹੇ। ਇੱਕ ਉਹ ਆਦਮੀ ਜਿਹਦਾ ਗੁਰੂ ਭਗਵੰਤ ਮਾਨ ਸੀ, ਜਿਹਦਾ ਚੇਲਾ ਅੰਗੁਰਾਲ ਸੀ, 2.5 ਸਾਲਾਂ ਦੇ ਵਿੱਚ ਸੀਤਲ ਅੰਗੁਰਾਲ ਨੇ ਇੱਕ ਦਿਨ ਪਹਿਲੇ ਜਿਹੜੇ ਚਾਰਜੇਸ ਲਗਾਏ ਨੇ ਮੁੱਖ ਮੰਤਰੀ ਤੇ, ਇੱਕ ਮਿੰਟ ਮੇਰੀ ਗੱਲ ਸੁਣ ਲਿਓ, ਜਿਹੜੇ ਮੁੱਖ ਮੰਤਰੀ ਤੇ ਭਗਵੰਤ ਮਾਨ ਤੇ ਚਾਰਜੇਸ ਲਗਾਏ ਨੇ ਇਹ ਬਹੁਤ ਜ਼ਿਆਦਾ ਗੰਭੀਰ ਚਾਰਜੇਸ। ਅਜੇ ਤੱਕ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਾਂਗਾ ਕਿ ਭਗਵੰਤ ਮਾਨ ਓਪਨਲੀ ਆਪਣੇ ਸਿਆਸੀ ਵਿਰੋਧੀਆਂ ਨੂੰ ਚੈਲੰਜ ਕਰਦਾ ਸੀ ਕਿ ਜੇ ਮੇਰੀ ਜ਼ਾਤ ਦੇ ਖਿਲਾਫ ਕੋਈ ਗੱਲ ਹੈ ਤੇ ਸਾਹਮਣੇ ਰੱਖੋ। ਤੇ ਮੈਂ ਅੱਜ ਭਗਵੰਤ ਮਾਨ ਨੂੰ ਕਹਿਣਾ, ਭਗਵੰਤ ਮਾਨ ਜੀ, ਜੇ ਅਸੀਂ ਚਾਰਜੇਸ ਲਗਾਉਂਦੇ ਪਤਾ ਤੇ ਸਾਨੂੰ ਵੀ ਸੀ ਕਿ ਤੁਹਾਡਾ ਸੀਐਮਓ ਵੱਡੇ ਪੈਮਾਨੇ ਤੇ ਪੈਸੇ ਦੀ ਉਗਰਾਹੀ ਕਰ ਰਿਹਾ, ਤੇਰਾ ਆਪਣਾ ਸਟਾਫ ਕਰ ਰਿਹਾ, ਤੁਹਾਡੀ ਮਰਜ਼ੀ ਨਾਲ ਕਰ ਰਿਹਾ, ਚੀਫ ਮਿਨਿਸਟਰ ਦੀ ਮਰਜ਼ੀ ਤੋਂ ਬਿਨਾਂ ਕੋਈ ਪੱਤਾ ਨਹੀਂ ਹਿਲ ਸਕਦਾ। ਬਟ ਅੱਜ ਤੁਹਾਡਾ ਪੁਰਾਣਾ ਸਾਥੀ ਸੀਤਲ ਅੰਗੁਰਾਲ ਨੇ ਜਿਹੜੇ ਚਾਰਜੇਸ ਭਗਵੰਤ ਮਾਨ ਜੀ ਤੁਹਾਡੇ ਇਮੀਡੀਏਟ ਪਰਿਵਾਰ ਤੇ ਲਗਾਏ ਨੇ, 5 ਤਰੀਕ ਤੱਕ ਤੁਹਾਨੂੰ ਲਾਸਟ ਡੇਟ ਦਿੱਤੀ ਹੈ। ਮੈਨੂੰ ਯਾਦ ਹੈ ਐਗਰੀਕਲਚਰ ਯੂਨੀਵਰਸਿਟੀ ਵਿੱਚ ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੀਆਂ ਕੁਰਸੀਆਂ ਲਵਾਈਆਂ ਸੀ ਤੇ ਇਹ ਗੱਲ ਕਹੀ ਸੀ ਕਿ ਇਕੱਲਾ ਮੈਂ ਹੀ ਪਹੁੰਚਿਆ, ਹੋਰ ਕੋਈ ਕੁਰਸੀ ਤੇ ਬੈਠਣ ਨਹੀਂ ਆਇਆ। ਹੁਣ ਮੈਂ ਤੁਹਾਨੂੰ ਓਪਨ ਚੈਲੰਜ ਕਰਨਾ, ਜੇ ਸਹੀ ਮਾਇਨੇ 'ਚ ਪਰਮਾਤਮਾ ਨੂੰ ਹਾਜ਼ਰ ਨਾਲ, ਤੁਸੀਂ ਪਰਮਾਤਮਾ ਦਾ ਨਾਮ ਬੜੀ ਵਾਰ ਲਿਆ। ਅੱਜ ਤੋਂ 3 ਦਿਨ ਪਹਿਲੇ ਹੀ ਜਦੋਂ ਚੰਡੀਗੜ੍ਹ ਦੇ ਸਪੈਲਿੰਗ ਤੁਸੀਂ ਪੰਜਾਬੀ ਵਿੱਚ ਸਪੈਲ ਕਰ ਰਹੇ ਸੀ, ਜਿੱਥੇ ਬਿਹਾਰੀ ਦੀ ਜਗ੍ਹਾ ਸਿਹਾਰੀ ਲਾ ਦਿੱਤਾ ਸੀ, ਆਪਣੀ ਅਕਲ ਦਾ ਮੁਜ਼ਾਹਰਾ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ, ਉੱਥੇ ਹੀ ਤੁਸੀਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕੀਤੀ ਸੀ। ਤੇ ਮੈਂ ਤੁਹਾਨੂੰ ਕਹਿੰਦਾ ਉਸੇ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਸਹੀ ਮਾਇਨੇ ਤੁਸੀਂ ਇਮਾਨਦਾਰ ਹੋ, ਤੁਹਾਡੇ ਪਰਿਵਾਰ ਤੇ ਉਹਨੇ ਇਹ ਚਾਰਜ ਲਗਾਇਆ ਕਿ 3 ਕਰੋੜ ਰੁਪਏ ਮਹੀਨੇ ਦੀ ਵਸੂਲੀ ਤੁਹਾਡਾ ਪਰਿਵਾਰ ਕਰਦਾ, ਜਿਹੜੀ 36 ਕਰੋੜ ਰੁਪਏ ਸਾਲ ਦੀ ਬਣਦੀ। ਮੈਨੂੰ ਤੇ ਕਈ ਬੰਦਿਆਂ ਨੇ ਇਹ ਵੀ ਗੱਲ ਕਹੀ, ਬਾਜਵਾ ਸਾਹਿਬ ਸਾਨੂੰ ਤੇ ਐਂ ਲੱਗਦਾ ਕਿ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਬੰਦ ਕਰਕੇ ਹੁਣ ਦੀਪ ਨਗਰ ਦੇ ਵਿੱਚ ਨਵਾਂ ਟੋਲ ਪਲਾਜ਼ਾ ਲਗਾ ਦਿੱਤਾ। ਇਹ ਟੋਲ ਦੀ ਕਲੈਕਸ਼ਨ ਉਹਨੇ ਇੱਥੇ ਸ਼ੁਰੂ ਕਰ ਲਈ ਹੈ। ਤੇ ਇਹ ਵੀ ਮੈਨੂੰ ਕਿਸੇ ਨੇ ਕਿਹਾ ਜਾਣਕਾਰੀ ਵਾਸਤੇ ਕਿ ਉਹ ਨਹੀਂ ਚਾਹੁੰਦੇ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਬਹੁਤ ਦੂਰ ਆ ਕੇ ਕੋਈ ਟੈਕਸ ਦੀ ਕਲੈਕਸ਼ਨ ਚੰਡੀਗੜ੍ਹ ਕਰਵਾਉਣੀ ਪਏ। ਇੱਕ ਸੈਂਟਰ ਦੋਨੋਂ ਦਰਿਆਵਾਂ ਦੇ ਵਿੱਚ, ਰਾਵੀ ਤੇ ਬਿਆਸ ਦਰਿਆ ਦੇ ਵਿੱਚ, ਇੱਥੇ ਨੇੜੇ ਹੀ ਕਰ ਦਿੱਤਾ ਕਿ ਬਹੁਤਾ ਕਿਸੇ ਨੂੰ ਕਸ਼ਟ ਨਾ ਚੁੱਕਣਾ ਪਏ। ਮੈਂ ਤੇ ਸੀਤਲ ਅੰਗੁਰਾਲ ਦੀ ਗੱਲ ਨੂੰ ਇੱਕ ਵਾਰ ਫੇਰ ਦੁਹਰਾ ਰਿਹਾ, ਭਗਵੰਤ ਮਾਨ ਜੀ ਜੇ ਇਮਾਨਦਾਰ ਹੋ ਤੁਸੀਂ ਤੇ ਤੁਸੀਂ ਖੁਦ ਐਗਜ਼ਾਮਪਲ ਸੈੱਟ ਕਰੋ। ਤੁਸੀਂ ਇਹਦੇ ਜਿਹੜੇ ਲਗਾਏ ਹੋਏ ਗੰਭੀਰ ਚਾਰਜੇਸ ਆਫ ਕਰਪਸ਼ਨ ਨੇ ਤੁਹਾਡੀ ਇਮੀਡੀਏਟ ਫੈਮਿਲੀ ਤੇ, ਤੁਸੀਂ ਇਨਵੈਸਟੀਗੇਸ਼ਨ ਖੁਦ ਸੈਂਟਰ ਦੀ ਕਿਸੇ ਏਜੰਸੀ ਨੂੰ ਦਿਓ, ਕਿਉਂਕਿ ਤੁਹਾਡੀ ਕੋਈ ਏਜੰਸੀ ਤਾਂ ਤੁਸੀਂ ਹੋਮ ਮਿਨਿਸਟਰ ਵੀ ਹੋ, ਚੀਫ ਮਿਨਿਸਟਰ ਹੋ, punjab ਦੀ ਕੋਈ ਏਜੰਸੀ ਤੁਹਾਨੂੰ ਇਨਵੈਸਟੀਗੇਟ ਨਹੀਂ ਕਰ ਸਕਦੀ। ਜੇ ਤੁਸੀਂ ਇਮਾਨਦਾਰ ਹੋ ਤੁਹਾਨੂੰ ਕਿਸੇ ਤੇ ਡਰ ਨਹੀਂ ਚਾਹੀਦਾ। ਤੁਸੀਂ ਤੇ ਆਪ ਕਹਿੰਦੇ ਹੋ ਸਾਨੂੰ ਸੈਂਟਰ ਏਜੰਸੀਆਂ ਤੋਂ ਡਰ ਨਹੀਂ ਕਿਸੇ ਤੋਂ ਲੱਗਦਾ, ਅਸੀਂ ਸਾਫ਼ ਸੁਥਰੇ ਹਾਂ। ਆਓ ਫਿਰ ਮੈਂ ਤੁਹਾਨੂੰ ਪੇਸ਼ਕਸ਼ ਕਰੂੰਗਾ ਕਿ 5 ਤਰੀਕ ਵਾਲੇ ਦਿਨ ਕੋਈ Jalandhar ਵਿੱਚ ਖੁੱਲੀ ਜਗ੍ਹਾ ਚੁਣੋ, ਸਾਰੀ ਆਪੋਜੀਸ਼ਨ ਦੇ ਲੀਡਰ ਸੱਦੋ, ਅਸੀਂ ਐਜ਼ ਜੱਜਸ ਬੈਠਨੇ ਹਾਂ। ਅੰਗੁਰਾਲ ਲਾਏਗਾ ਚਾਰਜੇਸ, ਤੁਸੀਂ ਉਹਨਾਂ ਚਾਰਜੇਸ ਨੂੰ ਓਪਨਲੀ ਰਿਬਟ ਕਰੋ ਤੇ ਤੁਸੀਂ ਇਹ ਇਨਕੁਆਰੀ ਜਾਂ ਤੇ Honourable Chief Justice of Punjab ਨੂੰ ਬੇਨਤੀ ਕਰੋ ਕਿ ਸਿਟਿੰਗ ਜੱਜ ਕੋਈ, ਕਿਉਂਕਿ ਚੀਫ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਇਮੀਡੀਏਟ ਫੈਮਿਲੀ ਤੇ ਸੀਐਮਓ ਤੇ ਡਾਇਰੈਕਟ ਚਾਰਜੇਸ ਨੇ। ਅਸੀਂ ਚਾਹਾਂਗੇ ਇਹਦੀ ਇਨਵੈਸਟੀਗੇਸ਼ਨ ਜਾਂ ਕੋਈ ਸਿਟਿੰਗ ਹਾਈ ਕੋਰਟ ਦਾ ਜੱਜ ਟਾਈਮ ਬਾਉਂਡ ਕਰੇ ਜੇ ਤੁਹਾਨੂੰ ਚੀਫ ਜਸਟਿਸ ਨਹੀਂ ਮਨਜ਼ੂਰ ਕਰਦੇ ਕੋਈ ਜੱਜ ਦੇਣ ਨੂੰ, ਤੇ ਕਿਰਪਾ ਕਰਕੇ ਸੈਂਟਰਲ ਏਜੰਸੀਆਂ ਨੂੰ ਘੱਲਿਆ ਜਾਏ ਸੋ that ਇਹਦੀ ਇਨਵੈਸਟੀਗੇਸ਼ਨ ਹੋ ਸਕੇ। ਐਂਡ ਇਹਦੇ ਵਿੱਚ ਚਾਰਜੇਸ ਨਿਰੇ ਪੈਸੇ ਲੈਣ ਦੇ ਨਹੀਂ ਨੇ। ਕਾਰਪੋਰੇਸ਼ਨ ਦਾ ਰੇਟ ਦੱਸਿਆ ਉਹਨਾਂ ਨੇ ਕਿ ਤੁਹਾਡਾ ਇੱਕ ਇੱਥੋਂ ਦਾ ਐਮਐਲਏ, ਇੱਕ ਪੁਰਾਣਾ ਸਾਥੀ ਅੰਗੁਰਾਲ ਸਾਹਿਬ ਦਾ, ਮੈਨੂੰ ਇਹ ਵੀ ਯਾਦ ਹੈ ਕਿਉਂਕਿ ਮੈਂ ਲੀਡਰ ਆਫ the opposition ਆ, ਮੈਂ ਉਹ ਰਮਨ ਅਰੋੜੇ ਨੂੰ ਤੇ ਇਹਨਾਂ ਦੋਨਾਂ ਨੂੰ ਇੱਕੋ ਜਿਹੇ ਬਿਲਕੁਲ ਹੀ, ਜਿਸ ਤਰ੍ਹਾਂ ਜੋੜਵੇ ਭਾਈ ਹੁੰਦੇ ਨੇ, ਕੱਪੜੇ ਵੀ ਇੱਕੋ ਜਿਹੇ, ਜੈਕਟ ਵੀ ਇੱਕੋ ਜਿਹੇ ਰੰਗਾਂ ਦੀ, ਬੜਾ ਚਿਰ ਕਿਉਂਕਿ ਸਾਂਝ ਸੀ ਹਰ ਗੱਲ 'ਚ। ਉਹਨਾਂ ਨੂੰ ਤੇ ਇੱਕ ਇੱਕ ਗੱਲ ਦਾ ਪਤਾ ਕਿ ਇਸ ਟਾਈਮ ਜੇ ਕੋਈ ਮਾਲ ਬਣਾਉਣਾ ਨਜਾਇਜ਼, ਉਹਦਾ 50 ਲੱਖ ਰੁਪਈਆ, ਜੇ ਕੋਈ ਬਿਲਡਿੰਗ ਬਣਾਣੀ ਉਹਦਾ 25 ਲੱਖ ਰੁਪਈਆ, ਜੇ ਕੋਈ ਹੋਰ ਛੋਟਾ ਮੋਟਾ ਕੰਮ ਕਰਾਉਣਾ ਉਹਦਾ 5 ਲੱਖ ਰੁਪਈਆ, ਇਹਦੇ ਚਾਰਜੇਸ ਨੇ। ਇਸ ਤੋਂ ਸੰਗੀਨ ਸਾਰਿਆਂ ਨਾਲੋਂ ਵੱਡਾ ਚਾਰਜ ਹੈ ਕਿ ਜਿਸ ਏਰੀਏ ਦੀ ਪਹਿਚਾਨ ਐਜੂਕੇਸ਼ਨ ਨਾਲ ਰਹੀ ਹੋਏ, ਇੰਡਸਟਰੀ ਨਾਲ ਰਹੀ, ਮੀਡੀਆ ਨਾਲ ਰਹੀ ਹੋਏ, ਅੱਜ ਉਸ ਏਰੀਏ ਦੀ, ਉਹ ਸ਼ਹਿਰ ਦੀ ਪਹਿਚਾਨ ਦੜੇ ਨਾਲ ਹੋਏ, ਅੱਜ ਉਹ ਸ਼ਹਿਰ ਦੀ ਪਹਿਚਾਨ ਸੱਟੇ ਨਾਲ ਹੋਏ, ਅੱਜ ਉਸ ਸ਼ਹਿਰ ਦੀ ਪਹਿਚਾਨ ਜਿਹੜੀ ਹੈ ਚਿੱਟੇ ਨਾਲ ਹੋਏ। ਕਿੱਥੇ ਸਰਦਾਰ ਲੇਟ ਸਰਦਾਰ ਸਵਰਨ ਸਿੰਘ ਵਰਗੀ ਪਰਸਨੈਲਿਟੀਜ਼, ਕਿੱਥੇ ਮਾਸਟਰ ਗੁਰਬੰਤਾ ਸਿੰਘ ਵਰਗੀਆਂ ਪਰਸਨੈਲਿਟੀਜ਼, ਕਿੱਥੇ ਸਰਦਾਰ ਦਰਬਾਰਾ ਸਿੰਘ ਵਰਗੇ ਨੈਸ਼ਨਲਿਸਟ ਇਹ ਸ਼ਹਿਰ ਨੇ ਪੈਦਾ ਕੀਤੇ, ਤੇ ਕਿੱਥੇ ਅੱਜ ਕਿੱਥੋਂ ਅਸੀਂ ਕਿੱਥੇ ਆ ਗਏ ਆ। ਜਿਹੜੇ ਭਗਤ ਜੀ ਨੇ ਇਹਨਾਂ ਦੇ ਕੈਂਡੀਡੇਟ ਨੇ, ਭਗਤ ਜੀ ਦੇ ਪਿਤਾ ਜੀ ਅੱਜ ਵੀ ਬੀਜੇਪੀ ਦੇ ਨੇ। ਜਿਸ ਮੁੰਡੇ ਦੇ ਉੱਤੇ ਆਪਣੇ ਬਾਪ ਨੂੰ ਭਰੋਸਾ ਨਹੀਂ, ਜਿਹਦੇ ਮੁੰਡੇ ਦੇ ਉੱਤੇ, ਜਿਸ ਕੈਂਡੀਡੇਟ ਤੇ ਮਹਿੰਦਰ ਭਗਤ ਜੀ ਦਾ ਪਿਤਾ ਅੱਜ ਦੇ ਦਿਨ ਵੀ ਭਾਜਪਾ 'ਚ, ਚੂਨੀ ਲਾਲ ਭਗਤ ਜੀ, ਜਿਸ ਬਾਪ ਨੂੰ ਆਪਣੇ ਮੁੰਡੇ ਤੇ ਭਰੋਸਾ ਨਹੀਂ, ਉਹ ਕਹਿੰਦੇ ਕਿ Jalandhar ਵੈਸਟ ਦੇ ਵੋਟਰ ਉਹਦੇ ਤੇ ਭਰੋਸਾ ਕਰਨ। ਇਹ ਪਹਿਲੇ ਬੀਜੇਪੀ ਚੋਂ ਆਪ ਚ ਆਇਆ ਤੇ ਆਪ ਵਾਲਾ ਚੰਦ ਦਿਨ ਪਹਿਲੇ ਬੀਜੇਪੀ ਚ ਗਿਆ। ਤੇ ਮੈਨੂੰ ਇਹ ਵੀ ਪਤਾ ਲੱਗਾ ਕੋਈ ਇੱਕ ਅੱਧਾ ਹੋਰ ਵੀ ਇਹੋ ਜਿਹਾ ਬੰਦਾ ਜਿਹੜਾ ਕਈ ਪਾਰਟੀਆਂ ਬਦਲ ਚੁੱਕਿਆ, ਕਈ ਕੁੰਡੇ ਰਾਤ ਦੇ ਖੜਕਾ ਰਿਹਾ, ਕਈ ਕਈ ਦਰਵਾਜ਼ੇ, ਕਿਹਦਾ ਕਿਹਦੇ ਨਾਲ ਸੌਦਾ ਹੋ ਜੇ। 250 ਦੁਕਾਨ ਜਿਹੜੀ ਇੱਥੋਂ ਦੇ ਸਾਡੇ ਸਿਟਿੰਗ ਐਮਪੀ ਨੇ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਪਿਛਲੀ ਕਈ ਮਹੀਨਿਆਂ ਤੋਂ ਇੱਥੇ ਨੇ, ਉਹਨਾਂ ਨੇ ਖੁਦ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਤਕਰੀਬਨ 250 ਦੁਕਾਨ ਇੱਥੇ ਸੱਟੇ ਦੀ ਚੱਲਦੀ।
ਤੇ ਜੋ ਮੈਨੂੰ ਰੇਟ ਪਤਾ ਲੱਗਾ, ਮਾੜੀ ਸੱਟੇ ਵਾਲੀ ਦੁਕਾਨ ਦਾ ਮਿਨੀਮਮ ਰੇਟ 70,000। ਇਹ ਚਾਰ ਮੈਂ ਅਸੈਂਬਲੀ ਹਲਕੇ ਸਾਰੇ ਸ਼ਹਿਰ ਦੀ ਗੱਲ ਕਰ, ਕਿਉਂਕਿ ਜਿੰਨਾ ਹਿੱਸਾ ਅੰਗੁਰਾਲ ਦਾ ਬਣਦਾ, ਉਹਨੇ ਤਾਂ ਕਿਹਾ ਕਿ ਰਮਨ ਅਰੋੜੇ ਨੇ 25 ਲੱਖ ਰੁਪਈਆ ਮੈਨੂੰ ਆਫਰ ਕੀਤਾ ਕਿ ਆਪਣੇ ਏਰੀਆ ਦਾ ਲੈ ਲੈ। ਸੋ ਤਕਰੀਬਨ 70,000 ਤੋਂ ਲੈ ਕੇ 1.5 ਲੱਖ ਤੱਕ ਇਹ ਸੱਟੇ ਦਾ ਰੇਟ ਤੇ 250 ਦੁਕਾਨ ਹੈ। ਤੁਸੀਂ ਆਪਣੇ ਆਪ ਐਵਰੇਜ ਲਾ ਲਓ ਕਿ 2.5 ਕਰੋੜ ਤਾਂ ਨਿਰਾ ਸੱਟੇ ਦਾ ਹੀ ਹੁੰਦਾ। ਜਿਹੜਾ ਉਹ ਕਹਿੰਦਾ ਕਿ ਮੈਨੂੰ 3 ਕਰੋੜ ਰੁਪਈਆ ਸੀਐਮ ਦੇ ਪਰਿਵਾਰ ਨੂੰ ਹਰ ਮਹੀਨਾ ਦੇਣਾ ਪੈਂਦਾ, ਜਿਹਦੇ ਵਿੱਚ ਆ ਤੁਹਾਡੀ ਕੰਪਲੀਟ ਕਾਰਪੋਰੇਸ਼ਨ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੇਰੇ ਵੀਰਾਂ ਨੂੰ ਤੇ ਭਰਾਵਾਂ ਨੂੰ ਕਿ ਇਸ ਟਾਈਮ ਜਿਹੜਾ ਗੋਇੰਗ ਰੇਟ ਹੈ Jalandhar ਵੈਸਟ ਤੇ, ਮੈਂ ਵੀਰਾਂ ਨੂੰ ਤੇ ਭੈਣਾਂ ਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਲੋਕ ਆ ਪਿਛਲੇ ਦਿਨਾਂ ਦੇ ਵਿੱਚ ਆਪਣਾ ਇਮਾਨ ਵੇਚ ਚੁੱਕੇ ਨੇ, ਉਹਨਾਂ ਬੰਦਿਆਂ ਦਾ ਰੇਟ ਇਸ ਟਾਈਮ ਚੱਲ ਰਿਹਾ ਜੇ 25 ਲੱਖ ਰੁਪਈਆ ਮਿਊਨਿਸਪਲ ਕਾਉਂਸਲਰ ਦਾ ਤੇ 15 ਲੱਖ ਰੁਪਈਆ ਐਕਸ ਮਿਊਨਿਸਪਲ ਕਾਉਂਸਲਰ। ਸਾਰੇ ਵੋਟਰਾਂ ਨੂੰ ਮੈਂ ਬੇਨਤੀ ਕਰੂੰਗਾ, ਤੁਹਾਡੀ ਉਗਰਾਹੀ ਵੋਟਰਾਂ ਦੀ ਇਹ ਕਰ ਚੁੱਕੇ ਨੇ ਆਪ ਦੀ ਸਰਕਾਰ, ਐਡਵਾਂਸ ਉਗਰਾਹੀ ਹੋ ਚੁੱਕੀ ਹੈ। ਆ ਜਿਹੜੇ ਤਿੰਨ ਤਿੰਨ ਪਾਰਟੀਆਂ ਦਸਾਂ ਦਸਾਂ ਦਿਨਾਂ 20 20 ਜਾ ਰਹੇ ਨੇ, ਉਹਦਾ ਸਿੱਧਾ ਹਿਸਾਬ ਲਾ ਲਓ, ਜਿਹੜਾ ਕਾਉਂਸਲਰ ਜਾ ਰਿਹਾ 25 ਲੱਖ ਰੁਪਈਆ, ਜਿਹੜਾ ਐਕਸ ਕਾਉਂਸਲਰ ਜਾ ਰਿਹਾ 15 ਲੱਖ। ਮੈਂ ਆਪਣੀਆਂ ਭੈਣਾਂ ਨੂੰ ਤੇ ਮਾਤਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਨੂੰ ਇਹਨਾਂ ਨੇ ਤੁਹਾਡੇ ਨਾਲ ਕੁਫਰ ਤੋਲਿਆ, ਤੁਹਾਨੂੰ ਝੂਠ ਬੋਲਿਆ, ਤੁਹਾਨੂੰ ਲਾਰਾ ਲਾਇਆ ਕਿ 1000 ਰੁਪਈਆ ਮਹੀਨੇ ਦਾ ਸੀ, ਤੁਹਾਨੂੰ ਅਸੀਂ ਐਜ਼ ਅ ਪੈਨਸ਼ਨ ਦਿਆ ਕਰਾਂਗੇ। 28 ਮਹੀਨੇ ਹੋ ਚੁੱਕੇ ਨੇ। ਜਿਹੜਾ ਵੀ ਵੋਟਰ ਤੁਹਾਡੇ ਕੋਲ, ਜਿਹੜੀ ਵੀ aam aadmi party ਦਾ ਜਦੋਂ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਂਦਾ, 28,000 ਰੁਪਈਆ ਬਣਦਾ ਜੇ 28 ਮਹੀਨਿਆਂ ਦਾ। ਆਈਪੀ ਸਿੰਘ ਜੀ, 1,81,000 ਵੋਟ ਹੈ ਇਸ ਹਲਕੇ ਦੀ, 50% ਵੋਟਰ ਹੈ ਔਰਤਾਂ ਜਿਹੜੀਆਂ ਨੇ, ਤੇ ਜਿਹੜੀ ਵੀ ਵੋਟਰ ਬਣਦੀ 18 ਸਾਲ ਦੀ ਉਮਰ ਤੋਂ ਵੱਧ ਦੀ ਬਣਦੀ। 90 ਇੰਟੂ 28 ਲਾ ਲਓ, 2 ਲੱਖ 252 ਕਰੋੜ ਰੁਪਈਆ ਔਰਤਾਂ ਦਾ ਬਕਾਇਆ aam aadmi party ਵੱਲ। 90,000 ਵੋਟਰ ਇੰਟੂ 28,000, 28 ਮਹੀਨਿਆਂ ਦਾ, 252 ਕਰੋੜ ਰੁਪਈਆ ਆ ਜਿਹੜਾ ਚੀਫ ਮਿਨਿਸਟਰ ਦਾ ਪਰਿਵਾਰ ਸਿੱਧੇ ਤੌਰ ਟੋਲ ਟੈਕਸ ਇਕੱਠਾ ਕਰ ਰਿਹਾ। ਮੈਂ ਬੇਨਤੀ ਕਰੂੰਗਾ, ਇਹਨਾਂ ਦੇ ਕੋਲੋਂ ਆਪਣੀ ਵਸੂਲੀ ਕਰਾਓ ਨਾ, ਇਸ ਤੋਂ ਬਾਅਦ ਇਹ ਭਗਵੰਤ ਲੱਭਣਾ ਜੇ। ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸਮਝ। ਅਖੀਰਲੀ ਇਲੈਕਸ਼ਨ ਹੈ ਆਪ ਦੀ ਤੇ ਅਖੀਰਲੀ ਇਲੈਕਸ਼ਨ ਹੈ ਭਗਵੰਤ ਦੀ। ਇਹ ਕੋਠੀ ਇਸੇ ਗੱਲ ਕਾਰਨ ਹੀ ਇਹਨੇ ਇੱਥੇ ਲਈ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਦਿਨਾਂ 'ਚ ਸਾਰੇ Jalandhar ਦੇ ਕਾਰਪੋਰੇਸ਼ਨ ਦੇ EMPLOYEES ਮਸ਼ੀਨਾਂ ਸਮੇਤ, ਸਵੀਪਰ ਸਮੇਤ, ਇਲੈਕਟ੍ਰੀਸ਼ੀਅਨਾਂ ਸਮੇਤ ਸਾਰੇ ਵੈਸਟ ਚਲੇ ਗਏ। ਸਾਰੇ ਸ਼ਹਿਰ 'ਚ ਕੂੜਾ ਇਕੱਠਾ ਹੋ ਰਿਹਾ। ਕੋਈ ਇੱਕ ਬੰਦਾ ਵੀ ਸ਼ਹਿਰ ਦੇ ਵਿੱਚ ਸਫਾਈ ਕਰਨ ਵਾਸਤੇ, ਇਸ ਸੀਵਰੇਜ ਦੇ ਕੰਮ ਵਾਸਤੇ ਕੋਈ ਬੰਦਾ ਅਵੇਲੇਬਲ ਨਹੀਂ। ਤੇ ਵੋਟਰਸ ਨੂੰ ਮੈਂ ਵੈਸਟ ਵਾਲਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ, ਨਿਰੇ 10 ਦਿਨ ਜੇ, ਇਸ ਤੋਂ ਬਾਅਦ ਕੋਈ ਲੱਭਣਾ ਨਹੀਂ।
ਤੁਹਾਨੂੰ ਮੈਂ ਯਾਦ ਦਿਲਾਉਣਾ ਚਾਹਾਂਗਾ ਕਿ 21 ਅਪ੍ਰੈਲ 2023 ਨੂੰ Jalandhar ਸ਼ਹਿਰ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇਕੱਠੇ ਆਏ ਸੀ, ਜਦੋਂ ਸੁਸ਼ੀਲ ਰਿੰਕੂ ਇਹਨਾਂ ਦਾ ਕੈਂਡੀਡੇਟ ਸੀ। ਇਹਨਾਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਇੱਕ ਸਪੋਰਟਸ ਯੂਨੀਵਰਸਿਟੀ ਦੇਵਾਂਗੇ। ਇਹਨੇ ਤੁਹਾਨੂੰ ਪ੍ਰੋਮਿਸ ਕੀਤਾ ਸੀ ਦੋਨਾਂ ਨੇ ਕਿ ਅਸੀਂ ਪੀਜੀਆਈ ਵਰਗਾ ਇੱਕ ਇੰਸਟੀਚਿਊਟ ਤੁਹਾਨੂੰ Jalandhar ਦੇਵਾਂਗੇ। ਇਹਨਾਂ ਨੇ ਸਾਰੇ ਹੀ ਇੰਡਸਟਰੀਅਲ ਏਰੀਆ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਡਾ ਲਾਈਟਿੰਗ ਦਾ ਪ੍ਰਬੰਧ, ਤੁਹਾਡੀਆਂ ਸੜਕਾਂ ਦਾ ਪ੍ਰਬੰਧ, ਤੁਹਾਡਾ ਸੀਵਰੇਜ ਦਾ ਪ੍ਰਬੰਧ, ਜਿਹੜੀ ਇੱਥੇ ਲੁੱਟ ਖਸੁੱਟ ਹੋ ਰਹੀ ਹੈ, ਲਾਅ ਐਂਡ ਆਰਡਰ ਦਾ ਪ੍ਰਬੰਧ ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਮੇਰਾ ਓਪਨ ਚੈਲੰਜ ਹੈ, ਭਗਵੰਤ ਇੱਥੇ ਆਇਆ, ਇੱਕ ਕੰਮ ਕਿਸੇ ਵੀ ਪਿਛਲੇ 2.5 ਸਾਲਾਂ 'ਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਸਮੁੱਚੇ ਸ਼ਹਿਰ ਤੋਂ, ਵੈਸਟ ਦੀ ਤੇ ਗੱਲ ਹੀ ਛੱਡ, ਸਮੁੱਚੇ ਸ਼ਹਿਰ 'ਚ ਇੱਟ ਵੀ ਲਾਈ ਹੋਏ ਤੇ ਮੈਨੂੰ ਸਾਬਤ ਕਰ ਦਿਓ ਤੇ ਵੋਟ ਦੇ ਹੱਕਦਾਰ ਏ। ਤੇ ਜੇ ਪਿਛਲੇ 2.5 ਸਾਲਾਂ 'ਚ ਇੱਟ ਨਹੀਂ ਲੱਗੀ, ਸਾਰੇ ਸ਼ਹਿਰ ਦਾ ਕੂੜਾ ਇਕੱਠਾ ਹੋਇਆ, ਸੀਵਰੇਜ ਤੇ ਪਾਣੀ ਦੀ ਏਡੀ ਵੱਡੀ ਸਮੱਸਿਆ, ਇਹ ਸੈਂਟਰ ਬਣ ਚੁੱਕਿਆ। ਵੇਖੋ, ਸਾਰਿਆਂ ਨੂੰ ਅਫਸੋਸਨਾਕ ਗੱਲ, ਵੈਸਟ ਦੇ ਵਿੱਚ 65 ਤੋਂ 70% ਘਰ ਇਹੋ ਜਿਹੇ ਨੇ ਜਿਸ ਹਰ ਘਰ ਦੇ ਵਿੱਚ ਨਸ਼ੇ ਦਾ ਭਰਮਾਰ, ਕੋਈ ਨਾ ਕੋਈ ਬੱਚਾ ਪ੍ਰਭਾਵਿਤ ਨਹੀਂ। ਨੌਜਵਾਨ ਬੱਚੇ ਪੂਰੇ ਹੋ ਚੁੱਕੇ ਨੇ, ਮੌਤਾਂ ਹੋ ਚੁੱਕੀਆਂ ਨੇ। ਪਹਿਲੇ ਭਗਵੰਤ ਮਾਨ ਤੇ ਭਗਵੰਤ ਮਾਨ ਦਾ ਪਰਿਵਾਰ ਇੱਥੇ ਦੱਸੇ ਕਿ ਉੱਥੇ ਤੁਸੀਂ ਕੀਤਾ ਕੀ। Jalandhar ਦੀ ਸੈਂਟਰਲ ਜੇਲ੍ਹ ਵਿੱਚੋਂ ਸਿਆਸਤ ਚੱਲਦੀ ਹੈ ਨਾ, ਓਪਨ ਗੁੰਡਾਗਰਦੀ। ਮੇਰਾ open charge as leader of the opposition ਹੈ। ਜੋ ਕੁਝ ਇੱਥੇ ਹੋ ਰਿਹਾ, ਭਾਵੇਂ ਨਸ਼ਾ ਵਿਕ ਰਿਹਾ, ਭਾਵੇਂ ਕ੍ਰਿਕਟਿੰਗ ਦੇ ਬੁੱਕੀ ਇੱਥੇ ਬੈਠੇ ਨੇ ਸ਼ਹਿਰ ਦੇ ਵਿੱਚ, ਭਾਵੇਂ ਸ਼ਰਾਬ ਦਾ ਕੰਮ ਇੱਥੇ ਹੋ ਰਿਹਾ ਜਾਂ ਦੜੇ ਸੱਟੇ ਦਾ ਹੋ ਰਿਹਾ, ਡਾਇਰੈਕਟਲੀ ਇਹਦੇ ਵਿੱਚ ਬਕਾਇਦਾ ਤੌਰ ਸੀਐਮਓ ਦੀ ਸ਼ਹਿ ਤੇ ਹੋ ਰਿਹਾ। ਤੁਹਾਡੇ ਇੱਕ ਫਾਰਮਰ ਕੁਲੀਗ ਨੇ, ਜਿਹਨੂੰ ਤੁਸੀਂ ਕਿਸੇ ਟਾਈਮ ਆਪਣਾ ਸ਼ੇਰ ਪੁੱਤਰ ਦੱਸਦੇ ਸੀ, ਉਹਦੇ ਚਾਰਜੇਸ ਨੇ। ਜੇ ਇਮਾਨਦਾਰੀ ਨਾਲ ਭਗਵੰਤ ਜਿਹੜਾ 5 ਤਰੀਕ ਨੂੰ ਓਪਨ ਜਗ੍ਹਾ ਦੱਸੇ, ਅਸੀਂ ਵੀ ਆ ਕੇ ਬੈਠਨੇ ਆ, ਇਹ ਇਸ ਦੇ ਚਾਰਜੇਸ ਨੂੰ, ਇੱਕ ਇੱਕ ਚਾਰਜ ਨੂੰ ਰਿਬਟ ਕਰੇ ਤੇ ਨਾਲ investigation Central Bureau of Investigation ਨੂੰ ਦੇ ਜਾਂ ਆਨਰੇਬਲ ਚੀਫ ਜਸਟਿਸ ਨੂੰ ਲਿਖ ਕੇ ਘੱਲੇ, ਤੇ ਫੇਰ ਹੀ ਅਸੀਂ ਇਹ ਸਮਝਾਂਗੇ ਸਹੀ ਹੋਏਗਾ। ਮੇਰੀ ਅੱਜ ਵਿਸ਼ੇਸ਼ ਤੌਰ ਇਹ ਅਪੀਲ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਕਿ ਇਕੱਲੀ ਜ਼ਿੰਮੇਵਾਰੀ ਸਾਡੀ ਨਹੀਂ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇੰਨੀ ਪਾਰਟੀਆਂ ਪਹਿਲੀ ਵਾਰ, ਇਹ ਨਹੀਂ ਕਿ ਇਸ ਤੋਂ ਪਹਿਲੇ ਕਿਸੇ ਟਾਈਮ ਡਿਫੈਕਸ਼ਨਸ ਨਹੀਂ ਸੀ ਹੋਈਆਂ, ਪਰ ਜੋ ਹਾਲ ਇਸ ਟਾਈਮ ਹੋ ਚੁੱਕਿਆ, ਇਹਦਾ ਕਾਰਨ ਹੀ ਇਹ ਹੈ ਕਿ ਝੂਠ ਬੋਲ ਕੇ ਜਮਾਤ ਆਈ ਹੈ। ਪਹਿਲੇ ਤੁਸੀਂ ਬੈਕਗ੍ਰਾਉਂਡ ਇਸੇ ਚੀਫ ਮਿਨਿਸਟਰ ਦੀ ਵੇਖ ਲਓ। ਇਹ ਪਹਿਲੇ ਕਿਸੇ ਟਾਈਮ ਸੁਖਬੀਰ ਸਿੰਘ ਬਾਦਲ ਦਾ ਚੇਲਾ ਸੀ ਅਕਾਲੀ ਦਲ ਵਿੱਚ। ਇਹ ਸੁਖਬੀਰ ਸਿੰਘ ਨੂੰ ਛੱਡ ਕੇ ਫੇਰ ਗਿਆ ਲੋਕ ਭਲਾਈ ਪਾਰਟੀ 'ਚ, ਬਲਵੰਤ ਸਿੰਘ ਰਾਮੂਵਾਲੀਆ ਜੀ ਦਾ ਚੇਲਾ ਬਣਿਆ। ਚੰਦ ਸਾਲ ਉੱਥੇ ਕੱਟਿਆ, ਫਿਰ ਉਸ ਤੋਂ ਬਾਅਦ ਪੀਪੀਪੀ 'ਚ ਸਰ ਮਨਪ੍ਰੀਤ ਸਿੰਘ ਬਾਦਲ ਨਾਲ ਗਿਆ, ਉੱਥੋਂ ਹੁਣ ਆਪ ਚ ਆਇਆ। ਹੁਣ ਕੱਲ ਪਰਸੋਂ ਹੀ ਇੱਕ ਅਕਾਲੀ ਦਲ ਦੇ ਲੀਡਰ ਨੇ, ਉਹ ਇਹਨਾਂ ਨਾਲ ਸਨ, ਉਹਨਾਂ ਨੂੰ ਮੈਂ ਵੇਖਿਆ, ਪਿਛੋਕੜ ਮੈਂ ਲੱਭਿਆ। ਇੱਕ ਕਿਸੇ ਨੇ ਟਵੀਟ ਕੀਤਾ ਸੀ ਜਿਹਦੇ ਵਿੱਚ ਕਿਹਾ ਸੀ, "Birds of a feather flock together." ਉਹ ਜਿਹੜਾ ਬੰਦਾ ਸੀ, ਉਹ ਪਹਿਲੇ ਅਕਾਲੀ ਦਲ ਵਿੱਚ ਸੀ, ਉਸ ਤੋਂ ਬਾਅਦ ਆਪ ਚਲਾ ਗਿਆ, ਪਾਰਲੀਮੈਂਟ ਦੀ ਇਲੈਕਸ਼ਨਾਂ 'ਚ ਬੀਜੇਪੀ ਚਲਾ ਗਿਆ, ਬੀਜੇਪੀ 'ਚ ਹੁਣ ਫੇਰ ਵਾਪਸ ਲੈ ਕੇ ਆਂਦਾ ਤੇ ਦੋਨਾਂ ਦੇ ਗਲ 'ਚ ਪਰਨਾ ਪਾਇਆ ਸੀ ਤੇ ਉਹਦੀ ਕੈਪਸ਼ਨ ਇਹ ਸੀ, "Birds of a feather flock together." ਕਿ ਇਹਨਾਂ ਨੂੰ ਆਪ ਹੀ ਨਹੀਂ ਪਤਾ ਕਿਹੜਾ ਕਿਹੜੀ ਪਾਰਟੀ 'ਚ ਆ। ਸਵੇਰੇ ਉੱਠ ਕੇ ਸਾਨੂੰ ਪਤਾ ਲੱਗਦਾ ਕੋਈ ਰਾਤ ਦਾ ਭੱਜ ਗਿਆ, ਕਿਹੜਾ ਕਿੱਧਰ ਨੂੰ ਤੁਰ ਗਿਆ, ਕੋਈ ਕਿੱਧਰ ਨੂੰ ਆਈ ਜਾਂਦਾ। ਇੱਕ ਹੋਰ ਵੱਡਾ ਨਾਂ ਇਹਨਾਂ ਦਾ, ਜਿਹਦੀਆਂ ਬਾਹਾਂ ਵਿੱਚ ਚੇਨ ਪਾਈ ਸੀ, ਤੁਸੀਂ ਵੇਖਿਆ ਹੀ ਹੋਏਗਾ, ਜਿਹੜਾ ਬਾਹਾਂ 'ਚ ਚੇਨਾਂ ਪਾ ਕੇ ਖਲੋਤਾ ਸੀ, ਉਹ ਵੀ ਚੇਨ ਤੁੜਾਉਣ ਦੇ ਇਰਾਦੇ 'ਚ ਹੁਣ ਕਿਹਦਾ ਦਰਵਾਜ਼ਾ ਖੜਖੜਾਉਂਦਾ, ਉਹ ਤੁਹਾਨੂੰ ਹੁਣ ਪਤਾ ਲੱਗੇਗਾ। ਸੋ ਇਹ ਸਾਰੀ ਚੀਜ਼ ਤੁਹਾਡੇ ਨੋਟਿਸ ਦੇ ਵਾਸਤੇ ਮੈਂ ਲੈ ਕੇ ਆਂਦੀ ਸੀ। ਸੋ ਇਹ ਆ ਤੁਸੀਂ ਆ ਵੇਖੋ, ਚੰਦ ਮੈਂ ਆ ਫੋਟੋਗ੍ਰਾਫਸ ਵਿਖਾਣਾ ਚਾਹੁੰਦਾ ਤੁਹਾਨੂੰ। ਆ ਜਿਹੜਾ ਰਮਨ ਹੈ, ਆ ਕੀ ਇਹਦਾ ਨਾਂ ਇਹਨਾਂ ਦਾ, ਅਰੋੜਾ ਜਿਹੜਾ, ਉਹਦੀ ਫੋਟੋ ਇਹਨਾਂ ਦੇ ਮਾਤਾ ਜੀ ਦੇ ਨਾਲ ਹੈ। ਆ ਸਾਂਭਿਓ ਜੀ। ਆ ਦੂਜੀ ਫੋਟੋ ਇਹਨਾਂ ਦੇ ਸਿਸਟਰ ਦੇ ਨਾਲ ਹੈ। ਜਿਹੜੇ ਚਾਰਜੇਸ ਨੇ ਸੀਤਲ ਅੰਗੁਰਾਲ ਦੇ, ਉਹਨਾਂ ਨੂੰ ਬਕਾਇਦਾ ਤੌਰ ਇਹ ਜਸਟੀਫਾਈ ਕਰਦੀ ਹੈ ਕਿ ਪਰਿਵਾਰ ਦਾ ਇਹ ਬੰਦਾ ਮੈਂਬਰ ਹੈ। ਜਿਹੜੇ ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ, ਐਵੇਂ ਨਹੀਂ ਹੋ ਰਹੀ, ਐਵੇਂ ਨਹੀਂ ਮਠਿਆਈਆਂ ਵੰਡੀਆਂ ਜਾ ਰਹੀਆਂ। ਆ ਲਓ ਜੀ, ਆ ਤੀਸਰੀ ਵੀ ਇਹਨਾਂ ਦੀ ਸਿਸਟਰ ਦੇ ਨਾਲ ਹੈ ਤੇ ਸੰਧਵਾਂ ਸਾਹਿਬ ਨਾਲ ਹੈ। ਆ ਚੌਥੀ ਇਹਨਾਂ ਦੀ ਧਰਮ ਪਤਨੀ ਜੀ ਦੇ ਨਾਲ ਹੈ, ਆ ਇਹਨਾਂ ਦੀ ਵਾਈਫ ਦੇ ਨਾਲ ਹੈ ਜੀ। ਆ ਸਾਰਿਆਂ ਦੇ ਨਾਲ ਹੈ ਜੀ। ਇੱਕ
ਫੇਸ ਤੋਂ ਨੀਚੇ ਕਰੋ।
ਤੋ ਇਹ ਚੀਜ਼ ਸਾਫ਼ ਤੌਰ ਸਾਬਤ ਕਰਦੀ ਹੈ ਜਿਹੜੇ ਚਾਰਜੇਸ ਨੇ ਕਿ ਚਾਰਜੇਸ ਬਹੁਤ ਗੰਭੀਰ ਨੇ। ਪਹਿਲੀ ਵਾਰ ਚੀਫ ਮਿਨਿਸਟਰ ਦੇ ਇਮੀਡੀਏਟ ਪਰਿਵਾਰ ਉੱਤੇ ਤੇ ਇਹਨਾਂ ਦੀ ਸੀਐਮਓ ਤੇ ਵੱਡੇ ਪੈਮਾਨੇ ਦੇ ਕਰਪਸ਼ਨ ਦੇ ਚਾਰਜੇਸ ਲੱਗੇ ਨੇ। ਉਹਨੇ ਬਕਾਇਦਾ ਤੌਰ ਇਹ ਵੀ ਗੱਲ ਅੰਗੁਰਾਲ ਨੇ ਕਹੀ ਕਿ 5 ਤਰੀਕ ਨੂੰ ਸਾਰੀਆਂ ਹੀ ਜਿਹੜੀਆਂ ਉਹਦੇ ਕੋਲ ਆਡੀਓਜ਼ ਨੇ, ਉਹ ਪਬਲਿਕ ਕਰੇਗਾ। ਅਜੇ ਤੱਕ ਚੀਫ ਮਿਨਿਸਟਰ ਦਾ ਕੋਈ ਵੀ ਪ੍ਰਤੀਕਰਮ ਨਹੀਂ ਆਇਆ। ਇੱਕੋ ਪ੍ਰਤੀਕਰਮ ਆਇਆ ਕਿ ਮੈਂ ਕੇਸ ਰਜਿਸਟਰ ਕਰਾ ਦੂੰ। ਕੇਸ ਤੇ ਕਈਆਂ ਤੇ ਰਜਿਸਟਰ ਤੂੰ ਪਹਿਲੇ ਕਰਤੇ ਨੇ। ਇਹ ਹੁਣ ਟਾਈਮ ਆਇਆ ਤੇਰੇ ਤੇ ਕੇਸ ਰਜਿਸਟਰ ਹੋਣ। ਬਾਹਰ ਨਿਕਲ, ਉਹ ਵੇਖੀਏ ਕਿੰਨਾ ਕੁ ਤੂੰ ਸੱਚਾ ਸੁੱਚਾ। ਕੱਲ੍ਹ ਹਾਂ ਸੀਬੀਆਈ ਨੂੰ ਵੇਖੀਏ। ਤੋ ਮੈਂ Jalandhar ਵਾਸੀਆਂ ਨੂੰ ਵਿਸ਼ੇਸ਼ ਤੌਰ ਹੱਥ ਜੋੜ ਕੇ ਸਮੁੱਚੀ ਪ੍ਰੈਸ ਨੂੰ ਬੇਨਤੀ ਕਰੂੰਗਾ, ਇਹ ਜਿਹੜੇ ਇਸ ਕਿਸਮ ਦੇ ਪੋਲੀਟੀਸ਼ੀਅਨ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਵੇਰੇ ਕਿੱਥੇ ਨੇ, ਦੁਪਹਿਰੇ ਕਿੱਥੇ ਤੇ ਸ਼ਾਮ ਨੂੰ ਕਿੱਥੇ ਨੇ, ਮੋਸਟ ਅਨਪ੍ਰਿੰਸੀਪਲਡ, ਮੋਸਟ ਅਨਪ੍ਰਿੰਸੀਪਲਡ। ਮੇਰਾ ਖਿਆਲ ਜੇ ਮੈਂ ਕੋਈ ਸਿਆਸਤ ਵੇਖੀ ਹੈ, ਸਾਰਿਆਂ ਨਾਲੋਂ ਵੱਧ ਇਸ ਏਰੀਏ ਵਿੱਚ, ਇਸ ਖਿੱਤੇ 'ਚ ਵੇਖੀ ਹੈ। ਕਿਰਪਾ ਕਰਕੇ ਇਹ ਟਰਨ ਕੋਟਸ ਨੂੰ ਸਾਰੇ punjab 'ਚ, ਵੈਸੇ ਤਾਂ ਲੋਕਾਂ ਨੇ ਨਿਹੰਗ ਦੇ ਬਾਟੇ ਵਰਗਾ ਮਾਂਜ ਕੇ ਘੱਲੇ ਸਾਰੇ punjab 'ਚ, ਇੱਕ ਅੱਧਾ ਬਚ ਕੇ ਰਹਿ ਗਿਆ ਸਾਡੇ ਕੋਲ, ਸਾਨੂੰ ਟਾਈਮ ਨਹੀਂ ਲੱਗ ਸਕਿਆ। ਉਹ ਵੀ ਸਾਡੇ ਕੋਲ ਹੁਣ ਵਕਤ ਆ ਜਾਣਾ, ਬਾਈ ਇਲੈਕਸ਼ਨ ਉੱਥੇ ਵੀ ਹੋਣੀ ਹੈ। ਨਹੀਂ ਤੇ ਇਹਨਾਂ ਨੂੰ ਬੰਦੇ ਦੇ ਪੁੱਤਰ ਬਣਾਉਣ ਦੀ ਲੋੜ। ਇਹ ਝੂਠ ਦੀ, ਫਰੇਬ ਦੀ ਰਾਜਨੀਤੀ, ਜਿਹੜੀ ਲੁੱਟ ਦੀ ਰਾਜਨੀਤੀ, ਤੁਹਾਨੂੰ ਕਿਸੇ ਨੂੰ ਕੋਈ ਓਹਲਾ ਨਹੀਂ। ਸਾਡੇ ਨਾਲੋਂ ਵੱਧ ਤੁਹਾਨੂੰ ਸਾਰਿਆਂ ਨੂੰ ਖਬਰ ਹੈ ਕਿ ਸੀਐਮ ਦਾ ਜਿਹੜਾ ਮੇਨ ਇੱਥੇ ਸੈਕਟਰੀ ਹੈ ਰਾਜਵੀਰ ਸਿੰਘ, ਉਹ ਕੀ ਕੀ ਕਰਦਾ, ਕਿੱਥੋਂ ਕਿੱਥੋਂ ਉਗਰਾਹੀਆਂ ਚੱਲ ਰਹੀਆਂ, ਕਿਸ ਤਰ੍ਹਾਂ ਬਿਜ਼ਨਸਮੈਨਾਂ ਕੋਲ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਪਾਰਲੀਮੈਂਟ ਤੋਂ ਪਹਿਲੇ ਇਕੱਠੇ ਕੀਤੇ ਗਏ ਨੇ, ਕਿਸ ਤਰ੍ਹਾਂ ਅੱਜ ਇਕੱਠੇ ਕੀਤੇ ਜਾ ਰਹੇ। ਕਿਰਪਾ ਕਰਕੇ ਸਾਡਾ ਇਹਦੇ ਵਿੱਚ ਸਾਥ ਦਿਓ। ਜੇ ਅਸੀਂ ਡੈਮੋਕ੍ਰੇਸੀ ਬਚਾਣੀ ਹੈ, ਜੇ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਕਿ ਕੁਝ ਹੱਦ ਤੱਕ ਰਾਜਨੀਤੀ, ਇਹ ਜਿਹੜੀ ਗੰਧਲੀ ਰਾਜਨੀਤੀ, ਇਹਦੇ ਤੋਂ ਬਚੀਏ, ਜੇ ਅਸੀਂ ਚਾਹੁੰਦੇ ਹਾਂ ਕਿ ਇਸ ਕਿਸਮ ਦੀ ਆਰਗੇਨਾਈਜ਼ਡ ਮਾਫੀਆ ਜਿਹੜਾ ਇਹ ਸ਼ਿਕਾਗੋ ਵਰਗਾ ਸ਼ਹਿਰ ਬਣਾ ਦੇਣੇ ਜਿੱਥੇ ਕਿਸੇ ਟਾਈਮ ਆਰਗੇਨਾਈਜ਼ਡ ਮਾਫੀਆ ਸੀ। Jalandhar was never known for this. Jalandhar ਲਗਾਤਾਰ ਮੈਂ ਇੰਨੇ ਸਾਲ ਵੇਖਦਾ ਰਿਹਾ, ਕਦੀ ਕ੍ਰਾਈਮ ਪ੍ਰੋਨ ਸ਼ਹਿਰ ਨਹੀਂ ਸੀ। ਇਹ ਸਾਫ ਸੁਥਰੇ ਲੋਕ ਰਹਿੰਦੇ ਸੀ। ਅੱਜ ਅਨਫੋਰਚੂਨਟਲੀ ਜਿਹੜਾ ਇੱਥੋਂ ਤੱਕ ਪਹੁੰਚਿਆ ਬਕਾਇਦਾ ਤੌਰ ਪੋਲੀਟੀਕਲ, ਵੇਖੋ, ਪਹਿਲੇ ਦਿਨੋਂ ਹੀ ਮੈਂ ਗੱਲ ਅਸੈਂਬਲੀ 'ਚ ਵੀ ਕਹਿੰਦੇ ਰਿਹਾ, ਅੱਜ ਵੀ ਮੈਂ ਕਹਿ ਰਿਹਾ, ਪੋਲੀਟੀਕਲ ਪ੍ਰੋਟੈਕਸ਼ਨ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਇਹ ਗੱਲ ਸਾਬਤ ਹੋ ਚੁੱਕੀ ਹੈ। ਇਹਦੇ ਵਿੱਚ ਜਿੰਨੀਆਂ ਲਾਅ ਐਨਫੋਰਸਿੰਗ ਏਜੰਸੀਜ਼ ਨੇ, ਭਾਵੇਂ ਪੁਲਿਸ ਹੈ, ਸਾਰਾ ਇਹਨਾਂ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਹੋ ਸਕਦਾ। ਤੋ ਕਿਰਪਾ ਕਰਕੇ ਤੁਸੀਂ ਸਾਥ ਦਿਓ।
ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਸੈਂਟਰ 'ਚ ਵੀ ਤੁਸੀਂ ਵੇਖਿਆ ਤੇ ਇੱਥੇ ਹੀ ਵੇਖਿਆ, ਤੇ ਮੈਂ ਇੱਥੇ ਆਈਪੀਜੀ ਸਪੈਸ਼ਲੀ ਸੁਨੀਲ ਜਾਖੜ ਨੂੰ ਅਪੀਲ ਕਰੂੰਗਾ। ਜਾਖੜ ਸਾਹਿਬ, ਗੱਲਾਂ ਤੁਸੀਂ ਬਹੁਤ ਵੱਡੀਆਂ ਕਰਦੇ, ਤੁਹਾਡੀ ਪਾਰਟੀ ਦੇ ਨੁਮਾਇੰਦੇ ਨੇ ਚਾਰਜ ਲਾਇਆ, ਸੈਂਟਰ ਵਿੱਚ ਤੁਸੀਂ ਹੋ, ਆਓ ਵੇਖੀਏ ਕੋਈ ਤੁਹਾਡੀ ਏਜੰਸੀ ਇੰਟਰਵੀਨ ਕਰਦੀ ਕਿ ਨਹੀਂ। ਕੀ ਤੁਸੀਂ ਇਮਾਨਦਾਰੀ ਨਾਲ ਪੰਜਾਬ ਨੂੰ ਬਚਾਉਣਾ ਵੀ ਚਾਹੁੰਦੇ ਹੋ ਕਿ ਪੰਜਾਬ ਨੂੰ ਗੰਧਲਾ ਹੀ ਕਰਨਾ ਚਾਹੁੰਦੇ ਹੋ, ਜਿਸ ਕਿਸਮ ਦੇ ਤੁਹਾਡੇ ਐਕਟ ਨੇ ਬੀਜੇਪੀ ਦੇ? ਆਓ ਵੇਖੀਏ, ਸਾਡੇ ਕੋਲ ਤੇ ਹੈ ਕੁਝ ਨਹੀਂ, ਅਸੀਂ ਤੇ ਇਕੱਲੀ ਅਪੀਲ ਹੀ ਕਰ ਸਕਦੇ ਹਾਂ ਲੋਕਾਂ ਦੇ ਜ਼ਰੀਏ। ਜਾਂ ਤੇ ਮਰਦਾਂ ਵਾਲਾ ਕੋਈ ਕੰਮ ਕਰੇ ਮਾਨ, ਆਪਣੇ ਖਿਲਾਫ ਆਪ ਇਨਕੁਆਰੀ ਘੱਲੇ ਸੀਬੀਆਈ ਨੂੰ, ਉਹ ਵੇਖੀਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਇੱਥੋਂ ਪਤਾ ਲੱਗ ਜਾਏਗਾ ਬਕਾਇਦਾ ਤੌਰ 5 ਤਰੀਕ ਨੂੰ ਕਿ ਕਿੰਨਾ ਕੁ ਸਾਫ਼ ਸੇ ਸੁਥਰਾ ਮਾਨ। ਇਹ ਤਾਂ ਸਾਨੂੰ ਵੀ ਪਤਾ ਜਿੰਨਾ ਕੁ ਹੈ, ਪਰ ਚਲੋ let us give him a couple of more days, ਦਿਨ ਤੇ ਦੋ ਹੀ ਰਹਿ ਗਏ ਇਹਦੇ ਵਿੱਚ। ਤੇ
ਸਰ, ਬਾਜਵਾ ਸਾਹਿਬ, ਅੱਗੇ ਜਿੰਨੇ ਸਾਰੇ ਇਸ਼ੂਜ਼ ਹੈ, ਉਹਨਾਂ ਸਾਰਿਆਂ ਦੀ ਤਾਂ ਹਾਲੇ ਤੱਕ ਕਲੈਰਿਟੀ ਹੋਈ ਨਹੀਂ। Do you think this issue will get
ਨਹੀਂ ਮੈਡਮ, ਮੇਰੀ ਬੇਨਤੀ ਹੈ, ਅਸੀਂ ਟਾਈਮ ਦਈਏ। Let be devil's advocate, let us give him 2 days more. ਇਹ ਮੈਨੂੰ 100% ਪਤਾ ਕਿ ਇੱਕ ਪਰ ਸਾਨੂੰ ਵੀ ਪਤਾ ਸੱਚਾਈ, ਬਟ ਇਹਦੀ ਸੱਚਾਈ ਕਿਹਨੇ ਦੱਸੀ ਹੈ? ਅਖੀਰ ਜਿਹੜਾ ਇਹਨਾਂ ਦਾ ਵਿਚਲਾ ਬੰਦਾ ਸੀ, ਜਿਹੜਾ ਇਹਨਾਂ ਦਾ ਬੰਦਾ ਸੀ, ਜਿਹੜਾ ਇਹਨਾਂ ਦਾ ਫਰੰਟ ਮੈਨ ਸੀ 2.5 ਸਾਲ, ਉਸ ਆਦਮੀ ਨੇ ਹੁਣ ਇਹ ਚੀਜ਼ ਸਾਰੀ ਨੰਗਿਆਂ ਕੀਤੀ ਤਾਂ ਪਰਦਾ ਫਾਸ਼ ਕੀਤਾ। ਐਂਡ ਦੋਨੋਂ ਕਲੋਜ਼ੈਸਟ ਆਫ ਅਲਾਈ ਸਨ। ਇਹ ਦੋ ਜਿਹੜੇ ਨੇ ਇਹਨਾਂ ਦੇ ਸਾਰਿਆਂ ਨਾਲੋਂ ਅਨਮੋਲ ਹੀਰੇ ਸਨ ਸ਼ਹਿਰ ਦੇ ਦੁਆਬੇ ਦੇ, ਇੱਕ ਅਰੋੜਾ ਤੇ ਇੱਕ ਅੰਗੁਰਾਲ, ਇੱਕੋ ਜਿਹੇ ਕੱਪੜੇ, ਇਹੋ ਜਿਹੀਆਂ ਜੈਕਟਸ ਪਾ ਕੇ ਰੱਖਦੇ ਸੀ। ਹੁਣ ਜੇ ਲੜਾਈ ਹੋਈ, ਤੁਹਾਨੂੰ ਪਤਾ ਲੜਾਈ ਕਿਹੜੀ ਗੱਲ ਤੋਂ ਹੋਈ। ਹੁਣ ਇਹ ਗੱਲ ਸਿੱਧੇ ਚਾਰਜੇਸ ਸੀਐਮਓ ਤੇ ਆਏ ਨੇ, ਐਂਡ ਇਹ ਚਾਰਜੇਸ ਜਿਹੜੇ ਨੇ ਕੋਈ ਝੂਠੇ ਨਹੀਂ ਨੇ, ਸਾਨੂੰ ਵੀ ਪਤਾ ਸੱਚੇ ਨੇ, ਬਟ ਅਸੀਂ ਟਾਈਮ ਦੇਣਾ ਚਾਹੁੰਦੇ ਹਾਂ। ਤੋ ਇਹਦੇ ਵਾਸਤੇ ਵਿਸ਼ੇਸ਼ ਤੌਰ ਮੇਰੀ ਹੱਥ ਜੋੜ ਕੇ ਅਪੀਲ ਪ੍ਰੈਸ ਨੂੰ ਹੈ, ਜੇ ਅਸੀਂ ਸੁਸਾਇਟੀ ਨੂੰ, ਆਪਣੇ ਸ਼ਹਿਰ ਨੂੰ ਜੇ ਤੁਸੀਂ ਸਮਝਦੇ ਹੋ, ਐਂਡ ਪਤਾ ਤੁਹਾਨੂੰ ਵੀ ਸਾਰਿਆਂ ਨੂੰ ਹੈ ਕਿ ਜੋ ਜੋ ਇਹ ਗੱਲ ਹੈ ਸੱਚ ਇਹਦੇ ਵਿੱਚ।
ਬਾਈ, ਤੁਸੀਂ ਜਿਹੜੀ 75,000 ਦੀ ਫਿਗਰ ਲੈ ਕੇ ਆਏ ਹੋ 1.5 ਲੱਖ ਦੀ ਲੋਟਰੀ ਦੁਕਾਨ ਦੀ, ਇਹ ਕਿੱਥੋਂ ਲੈ ਕੇ ਆਏ ਹੋ ਤੁਸੀਂ?
ਕਿਹਦੀ ਜੀ?
ਜਿਹੜੀ ਤੁਸੀਂ ਕਿਹਾ 75,000 ਰੁਪਇਆ ਲੋਟਰੀ ਦੁਕਾਨ ਤੋਂ ਲੈ ਕੇ 1.5 ਲੱਖ ਰੁਪਏ ਪਰ ਦੁਕਾਨ ਤੋਂ ਲਿੱਤਾ ਜਾ ਰਿਹਾ।
ਮੇਰੀ ਗੱਲ ਸੁਣੋ, ਕੁਝ ਚੀਜ਼ਾਂ ਤੇ ਇਹਦੇ ਵਿੱਚ ਚੰਨੀ ਜੀ ਨੇ ਖੁਦ ਕੱਲ ਤਸਲੀਮ ਕੀਤੀ ਹੈ। ਸਾਨੂੰ ਵੀ ਇਨਫੋਰਮੇਸ਼ਨ ਜਿਸ ਤਰ੍ਹਾਂ ਤੁਹਾਡੇ ਕੋਲ ਹੈ, ਸਾਨੂੰ ਜਿਹੜੀ ਮੈਨੂੰ ਦਿੱਤੀ ਫਿਗਰਸ ਕਿਸੇ ਪੁਲਿਸ ਅਫਸਰ ਨੇ ਦਿੱਤੀਆਂ, ਕਿਸੇ ਮੈਨੂੰ ਪੁਲਿਸ ਅਫਸਰ ਨੇ ਫਿਗਰਸ ਦਿੱਤੀਆਂ ਨੇ ਕਿ ਜੀ ਇੱਥੇ 250 ਦੁਕਾਨ ਹੈ, ਚੰਨੀ ਜੀ ਨੇ 200 ਕਹੀ ਸੀ, ਹੈ 250 ਹੈ। ਇਹਦਾ ਰੇਟ ਮੈਂ ਬੰਦੇ ਵੀ ਦੱਸ ਦਿੰਦਾ, ਮੇਰੇ ਕੋਲ ਨਾਮ ਹੀ ਹੈ ਕਿ ਜਿਹੜੇ ਉਗਰਾਹੀ ਕਰਦੇ ਸਨ। ਸ਼ਰਾਬ ਦੀ ਉਗਰਾਹੀ ਕੌਣ ਕਰਦਾ, ਇਥੋਂ ਦੀ ਸੱਟੇ ਦੀ ਕੌਣ ਕਰਦਾ, ਉਹਨਾਂ ਦੇ ਬੰਦਿਆਂ ਦੇ ਵੀ ਨਾਂ ਹੈ ਨੇ, ਬਟ ਮੈਂ ਸਮਝਦਾ ਉਹਨਾਂ ਦੇ ਨਾਂ ਛੱਡੀਏ ਥੋੜਾ ਤੇ। ਇੱਥੇ ਬਹੁਤ ਵੱਡੇ ਪੈਮਾਨੇ ਤੇ ਸ਼ਰਾਬ ਦੀ ਉਗਰਾਹੀ ਵੀ ਇੱਕ Jalandhar ਦਾ ਹੀ ਤੁਹਾਡਾ ਬੰਦਾ ਜਿਹੜਾ ਹਿਮਾਚਲ ਦਾ ਮੀਡੀਆ ਐਡਵਾਈਜ਼ਰ ਵੀ ਰਿਹਾ ਜੀ, ਮੋਟੀ ਉਗਰਾਹੀ ਕਰਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਵੀ ਹੋ ਸਕਦਾ ਤੁਹਾਡੇ ਚੋਂ ਵਿੱਚੋਂ ਕਿਸੇ ਦਾ ਕਿਸੇ ਦਾ ਤਅੱਲਕ ਨਾ ਨਿਕਲ ਆਏ ਉਹਦਾ। ਸੋ ਸਾਨੂੰ ਇੱਕ ਇੱਕ ਬੰਦੇ ਦਾ ਪਤਾ, ਤਾਂ ਮੈਂ ਅਜੇ ਸਿੱਧਾ ਮਾਨ ਤੇ ਅੰਗੁਰਾਲ ਵਾਲੇ ਚੱਕਰ 'ਚ ਹੀ ਆ, ਸਾਰੇ ਦੇ ਨਾਂ ਨੇ। ਤੁਹਾਨੂੰ ਦੜੇ ਵਾਲੇ ਦਾ ਵੀ ਦੇ ਦੂੰ, ਸੱਟੇ ਵਾਲੇ ਦਾ ਵੀ ਦੇ ਦੂੰ, ਨਸ਼ੇ ਵਾਲੇ ਦਾ ਵੀ ਦੇ ਦੂੰਗਾ, ਤੇ ਜਿਹੜਾ ਬੁੱਕੀ ਆ ਸਾਰਿਆਂ ਨਾਲੋਂ ਵੱਡਾ ਕ੍ਰਿਕਟ ਦਾ ਬੁੱਕੀ, ਉਹ ਵੀ ਤੁਹਾਡੇ ਸ਼ਹਿਰ ਦਾ ਹੀ ਹੈ। ਉਹ ਵੀ ਕਿੱਥੋਂ ਚੱਲਦਾ, ਉਹ ਵੀ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ।
ਬਾਜਵਾ ਸਾਹਿਬ, ਇੱਕ ਗੱਲ ਆਖੀ ਜਾਂਦੀ ਪ੍ਰਚਾਰ ਵੇਲੇ ਕਿ ਵੋਟਾਂ ਸਾਨੂੰ ਪਾਓ ਤੇ ਸੱਤਾਧਾਰੀ ਪਾਰਟੀ ਦਾ ਹੀ ਜਿਹੜਾ ਕਿ ਐਮਐਲਏ ਬਣਾਓ, ਦੂਜੇ ਪਾਸੇ ਤਾਂ ਕੰਮ ਹੋਣੇ ਨਹੀਂ, 2 ਸਾਲ ਪਏ ਹਾਲੇ ਸਰਕਾਰ ਨੂੰ।
ਵੇਖੋ, ਮੇਰੀ ਗੁਜ਼ਾਰਿਸ਼ ਸੁਣ ਲਓ, ਜੇ ਢਾਈਆਂ ਸਾਲਾਂ 'ਚ ਕੁਝ ਹੋਇਆ ਤੇ ਅੱਗੇ ਵੀ ਉਮੀਦ ਕਰ ਲਓ। ਮੈਂ ਤੁਹਾਨੂੰ ਦੱਸ ਦਿੱਤਾ, ਇਸ ਇਲੈਕਸ਼ਨ ਦੇ ਹਾਰਨ ਤੋਂ ਬਾਅਦ ਹੀ ਇਹ ਭਗਵੰਤ ਦਾ ਮੰਜਾ ਚੁੱਕ ਕੇ ਲੋਕਾਂ ਨੇ ਇਹਦਾ ਜਿਹੜਾ ਪਿੰਡ ਹੈ, ਉਹ ਕਿਹੜਾ ਪਿੰਡ ਇਹਦਾ, ਸਤੌਜ, ਇਹਦੀ ਬੰਬੀ ਤੇ ਛੱਡ ਕੇ ਆਣਾ। ਕਿਹਦੀ ਤੁਸੀਂ ਉਡੀਕ ਕਰਦੇ ਫਿਰਦੇ? This is his last election. And ਜਿਹੜੀ ਮਿਸਿਸ ਕੇਜਰੀਵਾਲ ਨੇ ਸਟੇਟਮੈਂਟ ਦਿੱਤੀ, ਉਹ ਵੀ ਚੰਗੀ ਤਰ੍ਹਾਂ ਸੁਣ ਲਿਓ। ਉਹਨੇ ਵੀ ਕਿਹਾ ਸੀ ਕਿ ਕੁਝ ਇਹੋ ਜਿਹੇ ਬੰਦੇ ਇੰਪੋਰਟੈਂਟ ਹੈ ਨੇ ਜਿਹੜੇ ਚਾਹੁੰਦੇ ਕੇਜਰੀਵਾਲ ਬਾਹਰ ਨਾ ਨਿਕਲੇ, ਉਹਨਾਂ ਵਿੱਚ ਇਹ ਵੀ ਇੱਕ ਹੈ ਜੀ। He is one of those person. Take me very seriously, ਕਿਉਂਕਿ ਤੁਹਾਨੂੰ ਯਾਦ ਹੋਏਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ, ਸਾਰੀਆਂ ਗੱਲਾਂ ਮੈਂ ਇਹਨਾਂ ਦੇ ਸੋਰਸਸ ਨੂੰ ਕੋਟ ਕਰ ਰਿਹਾ, ਕੁੰਵਰ ਵਿਜੇ ਪ੍ਰਤਾਪ ਨੇ ਗੱਲ ਕਹੀ ਸੀ ਕਿ ਜਿਸ ਦਿਨ ਕੇਜਰੀਵਾਲ ਪਹਿਲੀ ਵਾਰ ਅੰਦਰ ਕੀਤਾ, ਉਸ ਰਾਤ ਸੀਐਮਓ ਵਿੱਚ ਸਾਰੀ ਰਾਤ ਭੰਗੜਾ ਪੈਂਦਾ ਰਿਹਾ ਤੇ ਪਾਰਟੀ ਤੇ ਜਸ਼ਨ ਦਾ ਮਾਹੌਲ ਸੀ। ਐਂਡ ਮਿਸਿਸ ਕੇਜਰੀਵਾਲ ਦਾ ਬਿਆਨ ਹੈ, there are lot of important forces who don't want Kejriwal to come out. So ਮੇਰਾ charge, he is one of them. ਹੋਰ ਦੱਸੋ ਕੋਈ?
ਇਹੀ ਕਾਰਨ ਸਮਝਦੇ ਹੋ ਕਿ ਪਹਿਲਾਂ ਸੰਦੀਪ ਪਾਠਕ ਹੋਰੀ ਪਹਿਲਾਂ ਮੀਟਿੰਗਾਂ ਕਰਦੇ ਪਏ ਸੀ ਇੱਥੇ ਲੋਕਲ ਲੀਡਰਸ਼ਿਪ ਨਾਲ, ਹੁਣ ਕਿਤੇ ਦਿੱਲੀ ਵਾਲੀ ਲੌਬੀ ਦਿਸਦੀ ਨਹੀਂ ਪਈ Jalandhar?
ਦੇਖੋ, ਮੇਰੀ ਸੁਣ ਲਓ, ਮੈਂ ਕਿਸੇ ਕੰਮ 'ਚ ਨਹੀਂ ਪੈਣਾ, ਸਾਡੇ ਨਾਲੋਂ ਸਿਆਣੇ ਤੁਸੀਂ। ਕੋਈ ਚੀਜ਼ਾਂ ਮੈਂ ਕੱਲਾ ਅੰਗੁਰਾਲ ਤੇ ਮਾਨ ਵਾਲੀ ਤੇ ਇਹਦੇ ਪਰਿਵਾਰ ਵਾਲੇ ਜਿਹੜੇ ਚਾਰਜੇਸ ਆਫ ਕਰਪਸ਼ਨ ਨੇ, ਮੈਂ ਉਹਨਾਂ ਤੇ ਰਹਿਣਾ ਚਾਹੁੰਦਾ। ਅੱਗੇ ਦਿੱਲੀ ਕੋਈ ਆਏ ਨਾ ਆਏ, that is none of our business. ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਕਿ ਇਹ ਸਾਰਾ ਕੰਮ ਆਰਗੇਨਾਈਜ਼ਡ ਕ੍ਰਾਈਮ ਹੈ, ਇੱਕ ਮਾਫੀਆ ਵਰਗਾ ਸਿਸਟਮ ਰਨ ਹੋ ਰਿਹਾ। ਤੁਸੀਂ ਵੀ ਜਾਣਦੇ ਹੋ, ਇੱਕ ਇੱਕ ਮੇਰਾ ਭਰਾ ਤੇ ਭੈਣ ਇੱਥੇ ਬੈਠੀ ਜਾਣਦੀ ਹੈ ਕਿ ਜੋ ਜੋ ਗੱਲਾਂ ਨੇ ਸੱਚ ਨੇ, ਕਿਉਂਕਿ he was one of the main executives ਜਿਹੜਾ ਅੱਜ ਬਾਹਰ ਹੋਇਆ।
ਬਾਜਵਾ ਸਾਹਿਬ, ਸੁਨੀਲ ਜਾਖੜ ਜੀ ਇੱਥੇ ਕਾਨਫਰੰਸ ਕਰਕੇ ਗਏ ਸੀ।
ਹਾਂਜੀ।
ਉਹਨਾਂ ਨੇ ਕਿਹਾ ਕਿ ਈਡੀ ਦੀ ਤੇ ਸੀਬੀਆਈ ਦੀ ਜੇਕਰ ਭਗਵੰਤ ਮਾਨ ਤੇ ਰੇਡ ਤਾਂ ਪਵਾ ਦਈਏ।